ਲੁਧਿਆਣੇ ਤੋਂ ਇੱਕ ਲੀਡਰ ਆ, ਉਹ ਕਹਿ ਰਹੇ ਇਹਨਾਂ ਨੂੰ ਪੱਕੀਆਂ ਕਲੋਨੀਆਂ ਬਣਾ ਕੇ ਦੇਣੀਆਂ ਇੱਥੇ ਪ੍ਰਵਾਸੀਆਂ ਨੂੰ।
ਆਹੋ ਹਾਂ, ਪ੍ਰਵਾਸੀਆਂ ਨੂੰ ਮੈਂ ਆਪ ਛੱਡ ਕੇ ਆਪ ਚੱਲ ਜੀ, ਤੂੰ ਵੀ ਬਾਹਰ ਤਾਂ ਵਿਹੜੇ 'ਚ ਰ- ਰੱਖ ਲਵੀਂ ਆਪਣੇ, ਆਪਣੀ ਕੋਠੀ ਦੇ ਦੀ ਤੂੰ ਕਾ। ਕੌਣ ਆ ਲੀਡਰ ਮੈਨੂੰ ਨਹੀਂ ਪਤਾ ਕਿਹਦੀ ਗੱਲ ਕਰਦੇ ਤੁਸੀਂ।
ਕਾਂਗਰਸ ਦੇ ਪ੍ਰਧਾਨ ਆ, ਲੁਧਿਆਣੇ ਤੋਂ ਲੋਕ ਸਭਾ ਚੋਣ ਲੜ ਰਹੇ ਆ।
ਦੀਆਂ ਵੋਟਾਂ ਲੈਣੀਆਂ ਹੋਣੀਆਂ, ਪ੍ਰਵਾਸੀਆਂ ਦੀਆਂ ਵੋਟਾਂ ਲੈਣੀਆਂ ਹੋਣੀਆਂ ਇਹਨਾਂ ਨੇ। ਆਹੋ ਦੱਸ, ਮੈਂ ਉਹ ਘਰ ਬਣਾ ਕੇ ਦੇਵਾਂਗੇ, ਆਪਣੀ ਕੋਠੀ ਭਰਾਵਾ ਦੇਈ ਇਹਨਾਂ ਨੂੰ।
ਨਹੀਂ, ਆਪਣੇ ਇੱਥੇ ਆਪਣੇ ਕਿੰਨੇ ਲੋਕ ਆ ਜਿਹੜੇ ਘਰੋਂ ਬੇਘਰ ਬੈਠੇ ਆ।
ਹੂੰ ਹੂੰ ਆਪਣ ਹੂੰ ਹੂੰ ਮੈਂ ਕਹਿੰਦਾ ਲੁਧਿਆਣੇ ਚੱਲ ਜਾ, ਪੰਜਾਬੀ ਧੀਏ ਥੱਪੜ ਮਾਰ ਦਿੰਦੇ ਆ ਪੰਜਾਬੀ ਦੇ।
ਲਤੀਫਪੁਰੇ, ਜਲੰਧਰ ਬਸਦੇ ਸਾਰੇ ਘਰ ਉਜਾੜੇ ਆ।
ਉਹ ਆ ਸਾਡੇ ਮੁੰਡੇ ਆ ਵੀ ਥੋੜੇ ਜਿਹੇ ਇਕੱਠੇ ਹੋ ਕੇ ਰਹਿੰਦੇ ਆ, ਪੰਜਾਹ ਪੰਜਾਹ ਵੀ ਇੱਕ ਭਈਆ ਕਰਤੂਤ ਕਰ, ਪ੍ਰਵਾਸੀ ਕਰਤੂਤ ਕਰਤਾ ਤਾਂ ਪੰਜਾਹ ਇਕੱਠੇ ਹੋ ਕੇ ਚੱਲ ਜਾਂਦੇ ਤਾਂ ਬਚਾਇਆ। ਨਹੀਂ ਤਾਂ ਉੱਥੇ ਥੋੜੀ ਦੇਰ ਦੋ ਤਿੰਨ ਮਹੀਨੇ ਪਹਿਲਾਂ ਮੁੰਡਾ ਕੰਨਾ ਕੁੱਟਿਆ ਇਹਨਾਂ ਨੇ।
ਕਿਹੜੀ ਜਗ੍ਹਾ?
ਲੁਧਿਆਣੇ ਦੀ ਵੀਡੀਓ ਆ, ਇਹਨਾਂ ਨੇ ਬਾਹਾਂ ਬੰਨੀਆਂ ਸੀ ਮੁੰਡੇ ਦੀਆਂ, ਨੇ ਕੁੱਟਿਆ ਮੰਡੀ ਦੇ ਵਿੱਚ। ਤੇ ਤੀਏ ਦਿਨ ਉਹਦਾ ਸਾਡੇ ਬੰਦਿਆਂ ਨੇ ਭੰਨਿਆ ਜਾ ਕੇ। ਉਹ ਵੀਡੀਓ ਵਾਇਰਲ ਹੋਈ ਦੀ ਹੈ।
ਨਹੀਂ, ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਵੀ ਜਿਵੇਂ ਆਪਾਂ ਕਹਿੰਦੇ ਆ ਪ੍ਰਵਾਸੀ ਰਾਜ ਕਰਨਗੇ ਇੱਥੇ, ਵੀ ਜੇ ਕਿਤੇ ਬਾਹਰਲੇ ਦੇਸ਼ਾਂ ਇਹ ਸੋਚਣ ਲੱਗ ਗਏ ਤਾਂ ਫਿਰ ਸਾਡੇ ਜਿਹੜੇ ਉੱਥੇ ਇੰਨੇ ਵਸੇ ਉਹਨਾਂ ਦਾ ਕੀ ਬਣੂ?
ਹੂੰ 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 ਭਾਜੀ ਮੇਰੀ ਗੱਲ ਸੁਣੋ, ਸਾਨੂੰ ਜਾਣ ਦੀ ਕੀ ਲੋੜ ਪਈ ਆ? ਮੇਰਾ ਅਹ, ਤੁਸੀਂ ਕਹਿਣਾ ਵੀ ਲੌਂਗੀਆ ਵੀ ਤੂੰ ਬਾਹਰ ਨਹੀਂ ਗਿਆ ਤਾਂ ਕਹਿ ਰਿਹਾ। ਇਹ ਵੀ ਗੱਲ ਆ, ਇਹ ਵੀ ਗੱਲ ਸਹੀ ਆ, ਇਹ ਵੀ ਸੁਣ ਲਓ ਫਿਰ, ਇਹ ਵੀ ਦੱਸ ਦਿੰਦੇ ਆ, ਕਰਾਰਾ ਕਰਾਰਾ ਸੋਹਣਾ ਜਿਹਾ ਜਵਾਬ ਦੇ ਦਿੰਦਾ।
ਇਹ ਵੀ ਗੱਲ ਹੋ ਜਾਂਦੀ ਹੈ।
ਮੈਂ ਜਿੱਦਣ ਜਾਣਾ ਮੈਂ ਆਪਣੇ ਸ਼ੋਅ ਲਈ ਜਾਣਾ, ਮੈਂ ਰਹਿਣ ਲਈ ਜਾਵਾਂ ਉਹ ਨਹੀਂ। ਮੈਂ ਹੁਣ ਤੱਕ ਵੀਹ ਵਾਰੀ ਕੈਨੇਡਾ ਜਾ ਆਉਂਦਾ। ਜਿੱਦਾਂ ਲੋਕੀ ਦਿੱਲੀ ਜਾਂਦੇ ਆ, ਮੈਂ ਇੱਦਾਂ ਕੈਨੇਡਾ ਜਾ ਸਕਦਾ। ਤੁਹਾਨੂੰ ਪਤਾ ਆਰਟਿਸਟ ਲਈ ਸਭ ਤੋਂ ਸਸਤੀ ਟਿਕਟ ਆ, ਸਭ ਤੋਂ ਛੇਤੀ ਵੀਜ਼ਾ ਮਿਲਦਾ ਮੈਨੂੰ ਆਰਟਿਸਟ ਬੇਸ ਤੇ।
ਸਭ ਤੋਂ ਸੌਖਾ,
ਅਸੀਂ ਤਾਂ ਇੱਦਾਂ ਜਾ ਸਕਦੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਆ। ਅਸੀਂ ਕਿਉਂ ਨਹੀਂ ਜਾਂਦੇ? ਵੀ ਸ਼ੌਂਕ ਆ, ਨਹੀਂ ਤਾਂ ਏਮ ਖਤਮ, ਮਰ ਜਾਣਾ। ਏਮ ਇਹ ਆ ਵੀ ਮੇਰਾ ਸ਼ੋਅ ਹੋਵੇ, ਮੈਂ ਉੱਦਣ ਜਾਣਾ ਬਾਹਰ।
ਮਤਲਬ ਦਿਹਾੜੀ ਲਾਉਣ ਨਹੀਂ ਜਾਣਾ।
ਹਾਂ, ਦਿਹਾੜੀ ਲਾਉਣ ਨਹੀਂ ਜਾਣਾ। ਅਸੀਂ ਇੱਥੇ ਰਾਜ ਕਰਦੇ ਆ, ਇਹ ਸਾਡੀ ਹੈ ਨਾ। ਬਾਹਰ ਤਾਂ ਪੰਜਾਬੀਆਂ ਨੂੰ ਇਦਾਂ ਪੁੱਛਦੇ ਹੀ ਨਹੀਂ ਹੈਗੇ, ਕਹਿੰਦੇ ਸਿੰਗਰ ਬੜੇ ਬੜੇ ਇੱਦਾਂ ਹੀ ਰੁਲਦੇ ਆ। ਅੱਧੇ ਘਰ ਪੰਜਾਬ ਦੇ ਬਣ ਚੁੱਕੇ ਆ ਖੰਡਰ, ਉਹ ਅੱਜ ਵੀ ਮਾਲਕ ਉਡੀਕਦੇ ਪਰ ਕੋਈ ਨਹੀਂ ਵੜਦਾ ਅੰਦਰ। ਲਾ ਕੇ ਪੱਚੀਆਂ ਵਾਲਾ ਜਿੰਦਰਾ ਘਰ ਨੂੰ ਛੱਡਤਾ ਜਿਗਰਾ ਕਿੱਡਾ ਗਿਆ ਤਿੰਨ ਸਾਲ ਦਾ ਕਹਿ ਕੇ ਵੜਿਆ ਦਸ ਸਾਲ ਨਹੀਂ ਮਿੱਤਰਾ। ਤੈਨੂੰ ਯਾਰ ਯਾਦ ਨਹੀਂ ਆਉਂਦੇ ਜਿਹੜੇ ਬੰਬੀਆਂ ਤੇ ਸੀ ਨਹਾਉਂਦੇ, ਉਹ ਹੁਣ ਚਿੱਟੇ ਉੱਤੇ ਲੱਗ ਗਏ ਟੀਕੇ ਲਾ ਲਾ ਟਾਈਮ ਟਪਾਉਂਦੇ। ਨਾ ਕੋਈ ਗਰਾਊਂਡ ਦੇ ਵਿੱਚ ਹੁਣ ਆਉਂਦਾ, ਸਾਰੇ ਭੁੱਲ ਗਏ ਖੇਡ ਕਬੱਡੀ, ਨਾ ਕੋਈ ਬਾਂਦਰ ਕਿੱਲਾ ਖੇਡੇ ਜਵਾਨੀ ਕਰ ਲਈ ਸਭ ਨੇ ਰੱਦੀ। ਪੰਜਾਬ ਤੇ ਆ ਗਿਆ ਗੁੰਡਾ ਰਾਜ, ਨਾ ਹੀ ਸੁਣਦੀ ਆ ਸਰਕਾਰ, ਸਾਨੂੰ ਅੱਤਵਾਦੀ ਆ ਕਹਿੰਦੇ ਆਪਾਂ ਆਜ਼ਾਦ ਦੇ ਜ਼ਿਮੀਂਦਾਰ। ਮੰਡੀਆਂ ਵਿੱਚ ਵੀ ਭਈਆ ਭਈਆ ਸੌਖਾ ਲੱਭੇ ਨਾ ਪੰਜਾਬੀ, ਆਪਾਂ ਟਾਵੇਂ ਟਾਵੇਂ ਰਹਿ ਗਏ, ਸਾਡੀ ਮਿਟ ਗਈ ਆ ਆਬਾਦੀ। ਹੁਣ ਵੀ ਆ ਜਾ ਐਨ ਆਰ ਆਈ ਆ, ਤੈਨੂੰ ਵਾਸਤਾ ਮੇਰਿਆ ਬਾਈਆ, ਫਿਰ ਨਾ ਦੋਸ਼ ਤੂੰ ਸਾਨੂੰ ਦੇਵੀਂ, ਤਾਂ ਹੀ ਖੂਨ ਨਾਲ ਚਿੱਠੀ ਪਾਈ ਆ। ਪੰਜਾਬੀ ਉੜ ਗਏ ਬਾਹਰ, ਭਈਏ ਕਰਨਗੇ ਰਾਜ, ਛੱਡ ਸੁੰਨੀਆਂ ਪਿੰਡ ਚ ਕੋਠੀਆਂ, ਪੈ ਡਾਲਰਾਂ ਨਾਲ ਪਿਆਰ।
ਇੱਥੇ ਆਪਾਂ ਰਾਜੇ ਆ, ਚਾਰ ਚਾਰ ਬੰਦੇ ਤੁਹਾਡੇ ਨਾਲ ਰਹਿੰਦੇ ਆ, ਤੁਹਾਡੀ ਸੁਣਦੇ ਆ, ਤੁਹਾਡੀ ਵੈਲਿਊ ਆ। ਸਾਡੀ ਪੰਜਾਬੀ ਦੀ ਪੰਜਾਬ 'ਚ ਵੈਲਿਊ ਨਹੀਂ ਹੋਣੀ, ਹੋਰ ਕਿੱਥੇ ਹੋਣੀ ਆ? ਕੈਨੇਡਾ ਵਰਗੇ ਚਲੋ ਬਾਹਰ ਆਪਾਂ ਗਾਉਣ ਗੂਣ ਜਾਂਦੇ, ਉਹ ਸਾਨੂੰ ਚਾਅ ਹੈਗਾ ਬਾਹਰ ਜਾਣ ਦਾ ਇਦਾਂ, ਪਰ ਕਿਤੇ ਨਹੀਂ ਵੀ ਮੈਂ ਆਪਣਾ ਘਰ ਛੱਡ ਕੇ ਤਾਂ ਮੈਂ ਆਪਣੀ ਭੂਆ ਦੇ ਰਹਿਣ ਲੱਗ ਪਵਾਂ, ਆਪਣਾ ਘਰ ਛੱਡ ਕੇ ਮੈਂ ਮਾਮਿਆਂ ਦੇ ਰਹਿਣ ਲੱਗ ਪਵਾਂ, ਇਦਾਂ ਥੋੜੀ ਹੋ ਸਕਦੀ ਆ।
ਹੂੰ। ਨਹੀਂ, ਬਾਹਰ ਵੀ ਤਾਂ ਪੰਜਾਬੀ ਵਿੱਚ ਰਾਜ ਕਰ ਰਿਹਾ ਜਗਮੀਤ ਹੋਣਾ ਵਰਗੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ।
ਨਹੀਂ ਭਾਜੀ, ਉਹ ਉਹ ਮੇਰੇ ਮੇਰੇ ਹਿਸਾਬ ਨਾਲ ਆ ਇੱਕ ਫੈਮਿਲੀ ਆ। ਸੁਣ ਲਓ ਫਿਰ ਬਾਹਰ ਦੀ ਜਾਣ ਦੀ ਡੈਫੀਨੇਸ਼ਨ ਦੱਸ ਦਿੰਦਾ।
ਜੀ।
ਘਰ ਦੇ ਵਿੱਚ ਪੰਜ ਜਾਣੇ ਆ, ਇੱਕ ਜੀ ਚੱਲ ਜਾਵੇ, ਪੂਰਾ ਟੱਬਰ ਨਾ ਜਾਵੇ, ਇੱਥੇ ਘਰ ਨੂੰ ਖੰਡਰ ਕਰਕੇ ਇੱਕ ਜਣਾ ਚੱਲ ਜਾਵੇ ਚੱਲ ਜਾਵੇ ਹਨਾ, ਫੈਮਿਲੀ ਤਾਂ ਇੱਥੇ ਰਵੇ, ਬਾਕੀ ਬਾਕੀ ਲਾਣਾ ਤਾਂ ਰਵੇ।
ਹੂੰ ਹੂੰ।
ਇਹ ਜੇ ਪੰਜ ਭਰਾ ਆ, ਪੰਜਾਂ ਚੋਂ ਇੱਕ ਚੱਲ ਜਾਵੇ ਕੋਈ ਗੱਲ ਨਹੀਂ, ਜੇ ਤਿੰਨ ਭਰਾ ਆ, ਤਿੰਨਾਂ ਚੋਂ ਇੱਕ ਚੱਲ ਜਾਵੇ।
ਉਹ ਆਪਣੇ ਕਹਾਵਤ ਨਹੀਂ ਕਹਿੰਦੇ, ਤਾਏ ਦੀ ਧੀ ਚੱਲੀ ਮੈਂ ਕਿਉਂ ਰਵਾਂ ਕੱਲੀ।
ਨਹੀਂ, ਮੈਂ ਹਾਂ ਚਲੋ ਇਹ ਤਾਂ ਭਾਜੀ ਆਪਾਂ ਕੁਛ ਵੀ ਹੈ ਨਾ, ਦੇਖੋ ਦੇਖੀ ਤਾਂ ਹੁਣ ਫੇ ਮੈਂ ਹੁਣ ਕੀ ਕਹਾਂ ਤੁਹਾਨੂੰ, ਮੈਂ ਥੋੜੀ ਮੇਰੀ ਤਿੱਖੀ ਹੋ ਜਾਣੀ ਸੀ ਗੱਲ ਹੈਂ।
ਦੇਖੋ ਦੇਖੀ ਸਾਰੇ ਜਾ ਰਹੇ। ਜਿਨ੍ਹਾਂ ਦੇ ਕੋਲ ਨਹੀਂ ਇੱਥੇ ਕੋਈ ਸੋਰਸ ਹੈਗੇ, ਉਹ ਤਾਂ ਜਾਂਦੇ ਆ।
ਹਾਂ
ਜਿਹੜੇ ਚੰਗੀਆਂ ਚੰਗੀਆਂ ਜ਼ਮੀਨਾਂ ਜਾਇਦਾਦਾਂ ਟੱਕ ਮਾਪਿਆਂ ਤੇ ਇਕੱਲੇ ਇਕੱਲੇ ਪੁੱਤ ਬੈਠੇ ਆ।
ਹਾਂ, ਨਹੀਂ ਨਹੀਂ, ਦਾਦੀ ਨੂੰ ਲਿਜਾਣ ਦੀ ਕੀ ਲੋੜ ਆ, ਬਾਬੇ ਨੂੰ ਲਿਜਾਣ ਦੀ ਕੀ ਲੋੜ ਆ? ਉਹ ਜ਼ਮੀਨਾਂ ਤਾਂ ਤੁਹਾ- ਤੁਸੀਂ ਇੱਥੇ ਭਈਆਂ ਨੂੰ ਵੇਚ ਕੇ ਜਾਣਾ ਤਾਂ ਤੁਹਾਡੇ ਘਰ ਕਾਂ ਹੀ ਰਹਿਣੇ ਆ, ਜ਼ਮੀਨਾਂ ਵੇਚ ਕੇ ਜਾਣ ਦੀ ਥੋੜੀ ਲੋੜ ਆ।
ਹੂੰ
ਪੱਚੀ ਲੱਖ ਰੁਪਇਆ ਤੂੰ ਉੱਥੇ ਭਰਾ ਲਾ ਕੇ ਚੱਲ ਜਿਵੇਂ ਇੱਥੇ ਫਾਰਮ ਖੋਲਦਾ ਤਾਂ ਕਿੱਡਾ ਦਾ ਭਈਆਂ ਤੋਂ ਕੰਮ ਕ- ਆਪਣੇ ਅਹ, ਪ੍ਰਵਾਸੀਆਂ ਤੋਂ ਕੰਮ ਕਰਾਉਂਦਾ ਹੈ।
ਹੂੰ।
ਬਾਹਰਲੇ ਬੰਦੇ ਤੁਹਾਡੇ ਤੋਂ ਕੰਮ ਕਰਨੇ ਆਉਣੇ, ਤੁਸੀਂ ਆਪਣੇ ਘਰ ਹਿੰਮਤ ਨਹੀਂ ਕਰਦੇ, ਲੋਕਾਂ ਦੇ ਘਰ ਕੰਮ ਕਰਨ ਜਾ ਰਹੇ ਆ। ਮੇਰੇ ਹਿਸਾਬ ਨਾਲ ਸਾਰੇ ਸਹੀ ਹੋਊਗੇ ਬਾਈ। ਆਪਣਾ ਦੇਸ਼ ਛੱਡ ਕੇ, ਆਪਣਾ ਆਲ੍ਹਣਾ ਛੱਡ ਕੇ ਪੱਕੇ ਨਹੀਂ ਫਿੱਟ ਹੁੰਦੇ ਆ। ਤਿੰਨ ਸਾਲ ਦਾ ਟੂਰ ਲਾਇਆ ਉਹ ਜੇ ਲੋੜ ਵਾ, ਤਿੰਨ ਸਾਲ ਨਹੀਂ ਛੇ ਸਾਲ, ਤਿੰਨ ਸਾਲਾਂ ਬਾਅਦ ਫੇਰ ਸਾਲ ਰਹਿ ਜਾ, ਤਿੰਨ ਸਾਲ ਫੇਰ ਰਹਿ ਆ, ਫੇਰ ਸਾਲ ਆਪਣੇ ਘਰ ਆ ਜਾ। ਤੂੰ ਪੱਕਾ ਹੀ ਕੰਨਾ ਵੀ ਮੈਂ ਛੱਡ ਹੀ ਪੰਜਾਬ ਤੋਂ, ਮੈਨੂੰ ਨਫ਼ਰਤ ਹੋ ਗਈ ਆ, ਇਦਾਂ ਦੀਆਂ ਗੱਲਾਂ ਵੀ ਕਰਦੇ ਐਨ ਆਰ I ਕਿ ਆਹੋ ਬੇ ਰੱਖਿਆ ਅਰ ਤੁਸੀਂ ਬਣਾਉਂਗੇ ਤਾਂ ਰੱਖਿਆ ਹੋਊਗਾ ਕੁਛ, ਤੁਸੀਂ ਬਣਾ ਹੀ ਨਹੀਂ ਰਹੇ ਤਾਂ ਕੀ ਕਰਨਾ, ਠੀਕ ਆ ਨਾ?
ਬਹੁਤ ਕਰਦੇ, ਕਹਿੰਦੇ ਇੱਥੇ ਰੱਖਿਆ ਹੀ ਕੁਛ ਨਹੀਂ, ਪੰਜਾਬ ਤਾਂ ਬਰਬਾਦ ਹੋ ਗਿਆ।
ਤੇ ਬਾਕੀ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ ਹੋਰ।
ਚਲੋ ਆਪਾਂ ਆਪਣੀ ਗੱਲਬਾਤ ਦੇ ਲਾਸਟ ਦੌਰ ਵਿੱਚ ਪਹੁੰਚ ਗਏ ਹਾਂ।
ਹਾਂਜੀ।
ਅੱਗੇ ਕੀ ਕੁਛ ਲੈ ਕੇ ਆ ਰਹੇ ਹੋ ਦਰਸ਼ਕਾਂ ਦੀ ਕਚਹਿਰੀ 'ਚ?